86 01 30। क्या नंबर आपका? नजदीक आ जाओ, जिन जिनको हम कॉल कर रहे हैं। नेक्स्ट 01, वो भी थोड़े से नजदीक आ जाए।
ਨਹੀਂ, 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 ਨਹੀਂ। ਕੈਂਚੀ ਇਹਦੀ ਚੱਲਦੀ ਹੈ। ਇਹ ਹੈਗਾ ਇੱਕ ਨੰਬਰ ਚ ਆ ਇਹ ਜਿਹੜਾ ਇੱਕ ਨੰਬਰ।
86। नेक्स्ट 01। 1 number. Tag number 1।
ਵੀ ਜਗ੍ਹਾ ਛੱਡ ਦਿਓ, ਜਗ੍ਹਾ ਛੱਡ ਦਿਓ ਸਰ, ਜਗ੍ਹਾ ਛੱਡ ਦਿਓ।
ਜਗ੍ਹਾ ਛੱਡੀ।
ਭਰਾਵਾ, ਬਚ ਕੇ ਗਰੀਬ, ਬਚ ਕੇ।
ਵੀ ਚੱਲ ਪਿਆ।
ਵੀਡੀਓ ਬਣੀ ਜਾਂਦੀ।
ਕੈਮਰਾ, ਕੈਮਰਾ। ਗਿੱਲ ਸਾਹਿਬ ਆਇਓ।
ਕੋਸੇ ਪਾੜੋ ਤੋਂ।
ਬਾਈ, ਤੂੰ ਪਿਛਾਂਹ ਹੋ ਜਾ ਬਈ ਥੋੜਾ।
ਟੈਬ ਕਿੱਥੇ ਆ?
ਥੋੜਾ ਫੋਨ ਪਿੱਛੇ ਕਰਿਓ ਉਧਰ ਮਤ।
ਸਰ, ਪੰਚਾਇਤ ਬਾਰੇ ਬੋਲ ਕੇ ਦੱਸ ਦਿਓ ਜੀ।
ਹਾਂ, ਝਾੜੂ ਨਹੀਂ ਹੈ।
ਸਰ, ਪੰਚਾਇਤ ਬਾਰੇ ਦੱਸ ਦਿਓ ਬੋਲ ਕੇ।
ਇਹ ਆਪਣੇ ਬਲਾਕ ਸੰਮਤੀ, ਇਹ ਬਲਾਕ ਸੰਮਤੀ ਤੋਂ ਖੜੇ ਜੀ।
ਨਹੀਂ, ਕਾਂਗਰਸ ਦਾ ਬਹੁਤ ਲੈ ਲਈ।
ਇਹ ਬਲਾਕ ਸੰਮਤੀ ਮੈਂਬਰ ਨੇ। ਇਹ ਸਾਡੇ ਸਰਪੰਚ ਪ੍ਰਧਾਨ ਦੀਪ ਸਿੰਘ। ਉਹ ਸਰਜੀਤ, ਸਰਜੀਤ ਉਰੇ ਆ, ਇੱਧਰ ਆ ਨੇੜੇ ਮਾੜਾ ਜਿਹਾ। ਇਹ ਜ਼ਿਲ੍ਹਾ ਪ੍ਰੀਸ਼ਦ ਤੋਂ ਖੜਾ ਜੀ, ਇਹ ਪਹਿਲਾਂ ਬਲਾਕ ਸੰਮਤੀ ਵੀ ਚੇਅਰਮੈਨ ਆ ਜੀ ਆਪਣੇ। ਤੇ ਹਾਂਜੀ, ਆਪਣਾ ਸਰਪੰਚ ਵੀ ਹੈ ਜੀ। ਆ ਜਾ ਸਰਜੀਤ, ਆ ਨਾਲ।
ਮੂਹਰੇ ਨਾ ਕਰੋ ਬਾਈ।
ਆ ਜਾਓ। ਇਹ ਸਾਡਾ ਬਲਾਕ ਸੰਮਤੀ ਮੈਂਬਰ ਜੀ। ਆ ਲਓ ਜੀ।
ਭਾਈ ਸਾਹਿਬ, ਅੱਗੇ ਨਾ ਕਰੋ ਕੈਮਰਾ ਯਾਰ, ਪਲੀਜ਼।
ਪਿੱਛੇ ਆ ਜਾਓ ਨਾ, ਪਿੱਛੇ ਆਓ ਥੋੜੇ ਯਾਰ।
ਰਵਦੀਪ, ਅੱਗੇ ਆ। ਰਾਜਵੰਤ, ਆ ਜਾ ਯਾਰ ਅੱਗੇ। ਰਵਦੀਪ ਨੂੰ ਕਰਾਉਣੇ ਬਾਈ।
ਯਾਰ ਵਿੱਚ ਕਰੀ
ਭਾਈ, ਥੋੜਾ ਪਿੱਛਾਂ ਕਰ।
ਭਾਈ, ਥੱਲੇ ਕਰੋ ਕੈਮਰਾ। ਹਾਂਜੀ, ਹਾਂਜੀ। ਹਾਂ, ਕਰਾਉਣੇ ਬੇਟਾ, ਕਰਾਉਣੇ। ਇੱਕ ਮਿੰਟ ਯਾਰ। ਟਾਈਮ ਦਵਾ ਦਿੰਦੇ। ਆ ਜਾਓ ਬੂਟਾ ਸਿੰਘ, ਦਾਰਾ, ਦਾਰਾ। ਹਾਂ, ਕਰਾਉਣੇ।
ਬੂਟਾ ਅੰਕਲ, ਇੱਕ ਮਿੰਟ। ਠੀਕ ਹੈ ਜੀ।
ਨੇ ਬਹੁਤ ਚੰਗੇ ਸ਼ੋਅ ਜਿਹੜੇ ਨੇ ਬਾਦਲ ਸਰਕਾਰ ਦੇ ਵਿੱਚ ਇਸ ਪੰਜਾਬ 'ਚ ਹੋਏ। ਪੰਜਾਬ ਦੇ ਘੋੜਿਆਂ ਨੂੰ, ਸਾਡੇ ਘੋੜਿਆਂ ਨੂੰ ਬਹੁਤ ਦੂਰ ਤੱਕ ਪੂਰੀ ਦੁਨੀਆ 'ਚ ਬਹੁਤ ਵੱਡਾ ਨਾਮ ਮਿਲਿਆ ਘੋੜਾ ਪਾਲਕ ਭਰਾਵਾਂ ਦਾ। ਚੰਦ ਮਿੰਟਾਂ ਦੇ 29 ਨੰਬਰ, 55 ਨੰਬਰ, 44 ਨੰਬਰ ਤੇ 100 ਨੰਬਰ।
ਨਿਹਾਲ ਭੈਣ ਉਧਰ ਪਾਸੇ ਇੱਥੇ ਪਤਾ ਨਹੀਂ ਕੀ ਵੇਖੀ ਜਾਂਦਾ।
ਪੀਟੀਸੀ, ਪੀਟੀਸੀ ਥੱਲੇ ਕਰੀਂ ਮਾੜਾ ਜਿਹਾ। ਚੱਕਦਾ।
29 ਨੰਬਰ ਟੈਗ ਬਾਈ ਜੀ, ਨੀਲੀ ਘੋੜੀ ਵਾਲੇ, ਨੀਲੀ ਵਛੇਰੀ ਵਾਲੇ ਬਾਈ, 29 ਨੰਬਰ ਵਾਲੇ ਥੋੜੇ ਕੋਲੇ ਆ ਜਾਓ ਜੀ। ਆਪਾਂ ਦੂਜਾ ਰਿੰਗ ਵੀ ਸ਼ੁਰੂ ਕਰਨਾ ਹੈ, ਸੋ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ। ਤੇ ਟੋਟਲ 100 ਦੇ ਕਰੀਬ ਵਛੇਰੀਆਂ ਦਾ ਇਹ ਰਿੰਗ ਸੀਗਾ ਤੇ ਸਾਰੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਗਾਂ ਵਾਲਾ ਦਿਨ ਆ ਵੀ ਜਿਹੜਾ ਇੰਨੇ ਚਿਰ ਮਗਰੋਂ ਸਰਦਾਰ ਸੁਖਬੀਰ, ਸਭ ਤੋਂ ਟੌਪ ਦੇ ਐਨੀਮਲ ਜਿਹੜੇ ਆ ਪੰਜਾਬ ਦੇ ਵਿੱਚ ਖੜੇ ਆ, ਚਾਹੇ ਉਹ ਘੋੜੀਆਂ, ਘੋੜੇ, ਵਛੇਰੀਆਂ, ਵਛੇਰੇ। ਅੱਜ ਕੰਪੀਟੀਸ਼ਨ ਹੋ ਰਿਹਾ। ਬਾਦਲ ਸਾਹਿਬ, ਦੇਖੋ ਕਿੰਨੀ ਚੰਗੀ ਜਿਹੜੀ ਆ ਕੁਆਲਿਟੀ ਵਧ ਗਈ, ਕਿਸ ਲੈਵਲ ਦੇ ਉਹ ਵੇਖੋ ਘੋੜੀਆਂ ਬਣੀਆਂ ਖੜੀਆਂ, ਮਿਲਕ ਟੀਥ ਵਛੇਰੀਆਂ, ਕਿਹੜੇ ਕਿਹੜੇ ਸਟਰਕਚਰ ਬਣ ਗਏ, ਕਿੱਡੀਆਂ ਕਿੱਡੀਆਂ ਬਿਊਟੀ ਦੇ ਵਿੱਚ ਆ ਗਈਆਂ ਇਹ ਘੋੜੀਆਂ। ਇਹ ਸਭ ਤੁਹਾਡੀ ਬਦੌਲਤ ਆ, ਇੰਨਾ ਲੋਕਾਂ ਨੂੰ ਇਹਦਾ ਸ਼ੌਂਕ ਹੋਇਆ। ਤੇ ਸਭ ਤੋਂ ਵੱਡੀ ਗੱਲ ਹੈ ਯਾਰੋ, ਇੱਕ ਸਧਾਰਨ ਕਿਸਾਨ ਜਿਹੜਾ ਕੋਈ ਸਿੰਪਲ ਕੋਈ ਇੱਕ ਦੋ ਘੋੜੀਆਂ ਰੱਖਣ ਵਾਲਾ, ਉਹਦਾ ਘਰ ਭਰਤਾ ਘੋੜਿਆਂ ਨੇ।
ਚਾਹੇ ਕਿਸੇ ਫਾਰਮ ਵਾਲੇ ਨੇ ਰੱਖੇ ਆ, ਚਾਹੇ ਕਿਸੇ ਸਧਾਰਨ ਕਿਸਾਨ ਨੇ ਘੋੜੇ ਰੱਖੇ ਆ, ਘਰ ਭਰਤਾ। ਇੱਕ ਕਿਸਾਨ ਦੀ ਜਿਹੜੀ ਆਮਦਨੀ ਆ, ਉਹ ਖੇਤੀ ਤੋਂ ਜਾਂ ਜਿਹੜੇ ਖੇਤੀ ਦੇ ਸਹਾਇਕ ਧੰਦੇ ਆ, ਉਹ ਤੋਂ ਓਨੀ ਕੁ ਹੁੰਦੀ ਆ ਵੀ ਉਹਦਾ ਗੁਜ਼ਰ ਬਸਰ ਚੱਲਦਾ। ਪਰ ਘੋੜਿਆਂ ਦੀ ਇਨਕਮ ਜਿਹੜੀ ਆ, ਇਹੋ ਜਿਹੀ ਇਨਕਮ ਹੁੰਦੀ ਆ ਵੀ ਇੱਕ ਮੁਸ਼ਤ ਰਕਮ ਮਿਲਦੀ ਆ ਕਿਸਾਨ ਨੂੰ, ਤੇ ਉਹਦਾ ਕੋਈ ਵੱਡਾ ਕਾਰਜ ਸੌਰ ਜਾਂਦਾ, ਚਾਹੇ ਕੋਈ ਘਰ ਪਾਉਣਾ, ਚਾਹੇ ਕੋਈ ਬੱਚਾ ਵਿਆਹੁਣਾ ਤੇ ਚਾਹੇ ਕੋਈ ਹਾਇਰ ਐਜੂਕੇਸ਼ਨ ਵਾਸਤੇ ਬੱਚੇ ਨੂੰ ਲੈ ਕੇ ਜਾਣਾ। ਮੈਂ ਤੁਹਾਡੇ ਸਾਰਿਆਂ ਦੇ ਵੱਲੋਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਮੈਂ ਪ੍ਰਧਾਨ ਜੀ ਦਾ, ਜਿਨ੍ਹਾਂ ਦੇ ਇੰਨੇ ਐਫਰਟ ਦੇ ਸਦਕਾ ਅੱਜ ਘੋੜੇ ਇਸ ਲੈਵਲ ਦੇ ਉੱਤੇ ਪਹੁੰਚੇ ਆ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ 2 ਮਿੰਟ ਤੁਹਾਡੇ ਨਾਲ ਵੀ ਆਪਣੇ ਵਿਚਾਰ ਸਾਂਝੇ ਕਰਨ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਜਿਹੜਾ ਇੰਨੀਆਂ ਦੂਰੋਂ ਦੂਰੋਂ ਸਟੇਟਾਂ ਦੇ ਵਿੱਚੋਂ ਘੋੜੇ ਲੈ ਕੇ ਤੁਸੀਂ ਇੱਥੇ ਆਏ ਆ। ਪ੍ਰਧਾਨ ਸਾਹਿਬ ਤੁਹਾਡੇ ਨਾਲ ਸਨਮੁਖ ਹੋਣਗੇ।
ਮੈਂ ਵਧਾਈ ਦੇਣਾ ਚਾਹੁੰਦਾ ਸਨੀ ਜੀ ਨੂੰ, ਜਿਹੜੇ ਲਗਾਤਾਰ ਹੁਣ ਹਰ ਸਾਲ ਘੋੜਿਆਂ ਦਾ ਕੰਪੀਟੀਸ਼ਨ ਕਰਾਉਂਦੇ ਆ। ਕੰਪੀਟੀਸ਼ਨ ਕਰਨ ਨਾਲ ਹੀ ਘੋੜਿਆਂ ਦੀ ਬੜੀ ਕੁਆਲਿਟੀ ਇੰਪਰੂਵ ਹੋਈ। ਸਭ ਤੋਂ ਪਹਿਲੇ ਮੈਂ ਸ਼ੁਰੂ ਕਰਾਈ ਸੀ ਜਦੋਂ ਸਰਕਾਰ ਸੀ, ਉਦੋਂ ਹਰ ਸਾਲ ਕੰਪੀਟੀਸ਼ਨ ਹੁੰਦੀ ਸੀ ਤੇ ਮੈਂ ਦੇਖਿਆ ਉਹਨਾਂ ਕੰਪੀਟੀਸ਼ਨਾਂ ਕਰਕੇ ਹੀ ਅੱਜ ਕੁਆਲਿਟੀ ਵਧੀ ਹੈ ਘੋੜੇ ਦੀ। ਪਹਿਲੇ ਜ਼ਿਆਦਾ ਮਾਰਵਾੜੀ ਘੋੜੇ ਦੀ ਕੁਆਲਿਟੀ ਰਾਜਸਥਾਨ 'ਚ ਜਾਂ ਗੁਜਰਾਤ 'ਚ ਮਿਲਦੀ ਹੁੰਦੀ ਸੀ, ਪਰ ਹੁਣ ਮੈਨੂੰ ਲੱਗਦਾ ਇੰਡੀਆ 'ਚ ਸਭ ਤੋਂ ਵਧੀਆ ਟੌਪ ਦੇ ਮਾਰਵਾੜੀ ਘੋੜੇ ਪੰਜਾਬ 'ਚ ਹੈ। ਜਦੋਂ ਆਪਣੀ ਸਰਕਾਰ ਗਈ, ਪਿਛਲੇ 10 ਸਾਲਾਂ 'ਚ ਸਾਰਾ ਕੁਝ ਹੀ ਬੰਦ ਹੋ ਗਿਆ, ਜਿਹਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹੀ ਕਾਰਨ ਹੈ ਕਿ ਸਰਕਾਰ ਨੇ ਬੰਦ ਕਰ ਦਿੱਤਾ ਤੇ ਪ੍ਰਾਈਵੇਟ ਲੋਕਾਂ ਨੂੰ ਮਜਬੂਰੀ ਅੱਗੇ ਆਉਣਾ ਪਿਆ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਜੇ ਤੁਸੀਂ ਆਪਣੀ ਵਾਪਸ ਸਰਕਾਰ ਲੈ ਕੇ ਆਓਗੇ, ਆਹ ਚੈਂਪੀਅਨਸ਼ਿਪ ਬਹੁਤ ਵੱਡੇ ਪੱਧਰ ਤੇ ਆਪਾਂ ਫਿਰ ਤੋਂ ਸ਼ੁਰੂ ਕਰਾਂਗੇ। ਨਾਲੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਇੱਕ ਗੱਲ ਕਹਿਣਾ ਚਾਹੁੰਦਾ ਕਿ ਦੇਸ਼ ਵਿੱਚ ਜਿਹੜੇ ਰੇਸ ਕੋਰਸ ਹੈ, ਉਹ ਬਾਹਰਲੇ ਘੋੜਿਆਂ ਨਾਲ ਇੱਥੇ ਇੰਪੋਰਟ ਕਰਦੇ ਆ ਤੇ ਉਹਨਾਂ ਨੂੰ ਭਜਾਉਂਦੇ ਆ ਤੇ ਉਹਨਾਂ ਦੀ ਡਰਬੀ ਕਰਾਉਂਦੇ ਆ। ਮੈਂ ਪਹਿਲੇ ਵੀ ਕਿਹਾ ਸੀ ਤੇ ਮੈਂ ਹੁਣ ਵੀ ਕਹਿਣਾ ਚਾਹੁੰਦਾ, ਇੰਡੀਆ ਦਾ ਸਭ ਤੋਂ ਵਧੀਆ ਰੇਸ ਕੋਰਸ ਆਪਾਂ ਪੰਜਾਬ ਬਣਾਵਾਂਗੇ, ਪਰ ਇਕੱਲੇ ਮਾਰਵਾੜੀ ਘੋੜਿਆਂ ਦੀ ਰੇਸਿਸ ਹੋਇਆ ਕਰਨੀਆਂ। ਤੇ ਜਿਵੇਂ ਕਬੱਡੀ ਆਪਣੀ ਹੈ, ਜਿਹੜੀ ਪਿੰਡਾਂ 'ਚ ਖੇਡੀ ਜਾਂਦੀ ਸੀ ਤੇ ਕਰੋੜਾਂ ਦੀ ਬਣਾਤੀ, ਉਵੇਂ ਹੀ ਮੈਂ ਜਿਹੜੇ ਬਾਹਰਲੇ ਸੂਬਿਆਂ ਤੋਂ ਵੀ ਮਾਰਵਾੜੀ ਘੋੜੇ ਵਾਲੇ ਆਏ ਆ, ਤੇ ਅਸੀਂ ਸਰਕਾਰ 'ਚ ਬੰਨ੍ਹ ਤੇ ਰੇਸ ਕੋਰਸ ਬਣਾ ਕੇ ਹਰ ਸਾਲ ਦੀ ਹਰ ਫਰਾਈਡੇ, ਸੈਟਰਡੇ, ਸੰਡੇ ਹਫਤੇ ਦੇ ਰੇਸਿਸ ਹੋਇਆ ਕਰਨਗੀਆਂ ਤੇ 10 ਕਰੋੜ ਰੁਪਏ ਦੇ ਇਨਾਮ ਦਿੱਤੇ ਜਾਣਗੇ ਹਰ ਸਾਲ। ਮੈਂ ਕਈ ਵਾਰ ਸੋਚਦਾ ਹੁੰਦਾ, ਆਪਾਂ ਨੂੰ ਬਾਹਰੋਂ ਘੋੜੇ ਲਿਆਉਣ ਕੇ ਇੱਥੇ ਰੇਸਾਂ ਕਰਾਉਣ ਦੀ ਕੀ ਲੋੜ, ਆਪਣੇ ਕੋਲੇ ਇੰਨੇ ਵਧੀਆ ਘੋੜੇ। ਤੇ ਮੈਂ ਇੰਨਾ ਕਹਿ ਸਕਦਾ, ਜਿਸ ਦਿਨ ਆਪਾਂ ਸ਼ੁਰੂ ਕਰਤਾ, ਮੈਨੂੰ ਲੱਗਦਾ ਲੋਕੀ ਬਾਹਰਲੇ ਘੋੜਿਆਂ ਦੀ ਰੇਸਾਂ ਭੁੱਲ ਜਾਣਗੇ ਤੇ ਆਪਣੇ ਮਾਰਵਾੜੀ ਘੋੜਿਆਂ ਦੀ ਹੋਰ ਇੰਪਰੂਵਮੈਂਟ ਹੋਊਗੀ। ਨਾਲੇ ਇਹਦੇ ਅਸੀਂ ਇੱਕ ਐਸੋਸੀਏਸ਼ਨ ਬਣਾਵਾਂਗੇ, ਜਿਹਦੇ ਪੂਰਾ ਰਿਕਾਰਡ ਰੱਖਿਆ ਜਾਊਗਾ, ਮੈਡੀਕਲ ਰਿਕਾਰਡ ਲੱਗਿਆ ਜਾਊਗਾ, ਕਿ ਜਿਸ ਕਾਰਨ ਆਪਾਂ ਮਾਰਵਾੜੀ ਘੋੜੇ ਤੋਂ ਐਕਸਪੋਰਟ ਵੀ ਹੋ ਸਕਣ। ਉਸ ਲੈਵਲ ਦੀ ਕੁਆਲਿਟੀ ਆਪਾਂ ਕ੍ਰੀਏਟ ਰਜਿਸਟ੍ਰੇਸ਼ਨ ਕਰਾਂਗੇ, ਸੋ that ਆਪਣੇ ਜਿਹੜੇ ਬੱਚੇ ਆਪਾਂ ਪੈਦਾ ਕਰਾਂਗੇ, ਇਕੱਲੀ ਹਿੰਦੁਸਤਾਨ ਮਾਰਕੀਟ ਨਹੀਂ, ਇਹਦੀ ਮਾਰਕੀਟ ਬਾਹਰਲੇ ਦੇਸ਼ਾਂ 'ਚ ਵੀ ਹੈ, ਪਰ ਇੱਥੇ ਕੋਈ ਸਿਸਟਮ ਹੈ ਨਹੀਂ ਰਿਕਾਰਡ ਦਾ, ਮੈਡੀਕਲ ਦਾ, ਜਿਹਦੇ ਕਰਕੇ ਆ ਨੁਕਸਾਨ ਹੋ ਜਾਂਦਾ ਹੈ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪਸ਼ੂ ਮੇਲੇ ਕਰਾਉਣੇ ਵੀ ਬੜੇ ਜ਼ਰੂਰੀ ਸੀ, ਉਹ ਵੀ ਮੈਂ ਸ਼ੁਰੂ ਕੀਤੇ। ਤੇ ਆਪਣਾ ਦੇਖੋ ਕਿਵੇਂ ਮੱਝਾਂ ਗਾਵਾਂ ਦੀਆਂ ਕਿੰਨੀ ਵਧੀਆ ਕੁਆਲਿਟੀ ਇੰਪਰੂਵ ਹੋਈ, ਪਰ ਉਹ ਵੀ ਬੰਦ ਹੋ ਗਏ ਪਿਛਲੇ 10 ਸਾਲਾਂ 'ਚ। ਸੋ ਉਹ ਵਾਪਸ ਮੇਲੇ ਲਿਆਉਣੇ ਬੜੇ ਜ਼ਰੂਰੀ ਹੈ, ਪਸ਼ੂਆਂ ਦੇ ਮੇਲੇ। ਮੈਂ ਇੱਕ ਆਹ ਵੀ ਕਹਿਣਾ ਚਾਹੁੰਦਾ, ਬਹੁਤ ਲੋਕੀ ਕਬੂਤਰਾਂ ਦਾ ਬੜਾ ਸ਼ੌਕ ਰੱਖਦੇ ਆ, ਬਾਜ਼ੀਆਂ ਲਾਉਂਦੇ ਆ। ਮੈਂ ਕਹਿਣਾ ਚਾਹੁੰਦਾ ਕਬੂਤਰ ਵਾਲਿਆਂ ਨੂੰ, ਜਿਸ ਦਿਨ ਸਰਕਾਰ ਆ ਗਈ, ਹਰ ਸਾਲ ਤੁਹਾਡੀ ਅਸੀਂ 1 ਕਰੋੜ ਰੁਪਇਆ ਇਨਾਮ ਰੱਖ ਕੇ ਬੈਸਟ ਅਸੀਂ ਉਹ ਟੂਰਨਾਮੈਂਟ ਕਰਾਇਆ ਕਰਾਂਗੇ ਕਬੂਤਰਾਂ ਦਾ। ਮੇਰੀ ਮਤਲਬ ਕੀ ਹੈ ਕਹਿਣ ਦਾ, ਜਿਹੜੇ ਆਪਣੇ ਪਿੰਡਾਂ ਦੇ ਲੋਕਾਂ ਦੀ, ਆਮ ਜਨਤਾ ਦੀ ਸ਼ੌਕ ਹੈ ਨਾ, ਉਹ ਸ਼ੌਕ ਨੂੰ ਅੱਗੇ ਵਧਾਉਣ ਦੀ ਲੋੜ ਹੈ। ਆਪਣੇ ਪੰਜਾਬ ਵਿੱਚ ਜਜ਼ਬਾ, ਪਿਆਰ ਹੈ ਜਾਨਵਰਾਂ ਨੂੰ ਸੰਭਾਲਣ ਦਾ। ਜਦੋਂ ਆਪਾਂ ਐਡੇ ਐਡੇ ਇਨਾਮ ਰੱਖਤੇ ਤੇ ਲੋਕਾਂ ਵਿੱਚ ਹੋਰ ਪਿਆਰ ਵਧੂਗਾ ਤੇ ਇੱਕ ਸਾਧਨ ਬਣ ਜਾਊਗਾ ਘਰ ਬਹਿ ਕੇ ਆਮਦਨ ਦਾ। ਜਿਵੇਂ ਬੱਕਰੀਆਂ ਪਾਲ ਲਈਆਂ, ਕੁੱਕੜ ਪਾਲ ਲਏ, ਇਹ ਜਿਹੇ ਕਬੂਤਰ ਪਾਲ ਲਏ, ਆਹ ਜਿਹੜੇ ਪਿੰਡ ਪਿੰਡ ਆਪਣੇ ਨੌਜਵਾਨ ਕਰਨ ਲੱਗ ਜਾਣਗੇ, ਇਹਦਾ ਇੱਕ ਸਾਧਨ ਵੀ ਬਣ ਜਾਊਗਾ, ਐਕਸਟਰਾ ਇਨਕਮ ਵੀ ਆ ਜਾਊਗੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਵਧਾਈ ਦੇਣਾ ਚਾਹੁੰਦਾ ਸਨੀ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ, ਤੇ ਜਿਹੜੇ ਗੈਸਟ ਆਏ ਆ, ਘੋੜੇ ਲੈ ਕੇ ਬਾਹਰੋਂ ਆਏ ਆ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, 2027 ਦੇ ਬਾਅਦ ਇਹੋ ਜਿਹੇ ਸ਼ੋਅ ਹੋਇਆ ਕਰਨਗੇ ਜਿਹੜੀ ਹਿੰਦੁਸਤਾਨ ਦੇ ਲੋਕ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਜੀ, ਸਾਹਮਣੇ, ਸਾਹਮਣੇ, ਸਾਹਮਣੇ।
ਬੋਲੇ ਸੋ ਨਿਹਾਲ।
ਕੀ ਹਾਲ ਹੈ ਜੀ?
ਓਏ ਸਣੀ, ਸਣੀ, ਸਾਈਡ ਤੋਂ ਆ ਯਾਰ। ਵਿੱਚ ਦਾ ਹੀ ਇਹਨਾਂ।
ਮੈਂ ਵਧਾਈ ਦੇਣਾ ਚਾਹੁੰਦਾ ਸਣੀ ਜੀ ਨੂੰ, ਜਿਨੇ ਅੱਜ ਘੋੜਿਆਂ ਦਾ ਕੰਪੀਟੀਸ਼ਨ ਕਰਾਇਆ। ਬਹੁਤ ਪੰਜਾਬ ਦੇ ਤੇ ਪੰਜਾਬ ਤੋਂ ਬਾਹਰ ਦੇ ਜਿੰਨੇ ਘੋੜਾ ਪ੍ਰੇਮੀ ਹੈ, ਆਪਣੇ ਆਪਣੇ ਜਾਨਵਰ ਲੈ ਕੇ ਆਏ ਹੈ। ਆਹ ਕੰਪੀਟੀਸ਼ਨ ਪਹਿਲੇ ਸਰਕਾਰ ਕਰਾਉਂਦੀ ਹੁੰਦੀ ਸਾਡੀ ਸਰਕਾਰ ਦੇ ਦੌਰਾਨ, ਪਰ ਜਦੋਂ ਦੀ ਅਕਾਲੀ ਦਲ ਸਰਕਾਰ ਗਈ ਹੈ, ਆਹ ਚੈਂਪੀਅਨਸ਼ਿਪ ਬੰਦ ਹੋ ਗਈਆਂ, ਪਸ਼ੂ ਮੇਲੇ ਵੀ ਬੰਦ ਹੋ ਗਏ ਹਨ ਤੇ ਹੁਣ ਪ੍ਰਾਈਵੇਟ ਤੌਰ ਤੇ ਲੋਕ ਆਪ ਕਰਨ ਲੱਗੇ ਹੈ। ਮੈਂ ਇਹਨਾਂ ਦੀ ਹਿੰਮਤ ਦੀ ਦਾਦ ਦਿੰਦਾ ਤੇ ਇਹਨਾਂ ਨੂੰ ਵਧਾਈ ਦਿੰਦਾ। ਪਰ ਜਿਸ ਦਿਨ ਆਪਣੀ ਸਰਕਾਰ ਆ ਗਈ, ਵਾਪਸ ਸਰਕਾਰੀ ਤੌਰ ਤੇ ਵੱਡੇ ਇਨਾਮ ਰੱਖ ਕੇ ਅਸੀਂ ਆਹ ਚੈਂਪੀਅਨਸ਼ਿਪ ਕਰਾਇਆ ਕਰਾਂਗੇ। ਜ਼ੋਰ ਨਾਲ ਲੱਗੀ ਹੈ ਝਾੜੂ ਵਾਲੇ, ਸਾਰਾ ਪੁਲਿਸ ਵਰਤ ਰਿਹਾ, ਅਫਸਰ ਵਰਤ ਰਿਹਾ, ਸਾਰੀਆਂ ਧਾਂਦਲੀਆਂ ਕਰੀ ਜਾਂਦੇ ਆ। ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ ਤੇ ਉਹ ਸੋਚਦੇ ਕਿ ਧੱਕੇ ਨਾਲ ਜਿੱਤਾਂਗੇ।
ਅੱਜ ਪੰਜਾਬ ਦੇ ਵਿੱਚ, ਮੋਗਾ ਸ਼ਹਿਰ ਦੇ ਵਿੱਚ ਆਲ ਇੰਡੀਆ ਤੋਂ ਘੋੜੇ ਆਏ ਆ ਤੇ ਹਾਰਸ ਬਰੀਡਰਜ਼ ਵੈਲਫੇਅਰ ਸੁਸਾਇਟੀ ਵੱਲੋਂ ਨੂਰਗੜ੍ਹ ਸਟੱਡ ਫਾਰਮ ਮੋਗਾ ਕੋਟਕਪੂਰਾ ਰੋਡ ਦੇ ਉੱਤੇ ਅੱਜ ਇੰਡੀਅਨ ਹਾਰਸ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ, ਜਿਹੜੀ ਕਿ ਸੈਕੰਡ ਇੰਡੀਅਨ ਹਾਰਸ ਚੈਂਪੀਅਨਸ਼ਿਪ ਆ। ਫਸਟ ਹਾਰਸ ਚੈਂਪੀਅਨਸ਼ਿਪ ਅਸੀਂ ਲਾਸਟ ਈਅਰ ਕੀਤੀ ਸੀ ਤੇ ਲਾਸਟ ਈਅਰ ਵੀ ਨੰਬਰ 1 ਕੰਟਰੀ ਦਾ ਜਿਹੜਾ ਉਹ ਸ਼ੋਅ ਸਾਬਤ ਹੋਇਆ। ਇਸ ਵਾਰ ਵੀ ਗੁਰੂ ਸਾਹਿਬ ਕਿਰਪਾ ਕਰਨਗੇ, ਉਮੀਦ ਕਰਦੇ ਹਾਂ ਕਿ ਕੰਟਰੀ ਦਾ ਸਭ ਤੋਂ ਬਿਗੇਸਟ ਜਿਹੜਾ ਉਹ ਸ਼ੋਅ ਸਾਬਤ ਹੋਊਗਾ, ਇਹ ਜਿਹੜਾ ਆਪਣੇ ਵਾਲਾ ਸ਼ੋਅ ਆ, ਮੋਗੇ ਵਾਲਾ ਇੰਡੀਅਨ ਹਾਰਸ ਚੈਂਪੀਅਨਸ਼ਿਪ। ਇਹਦੇ ਪੈਰਾਮੀਟਰ ਦੋ ਤਿੰਨ ਤਰ੍ਹਾਂ ਤੋਂ ਹੁੰਦੇ ਨੇ ਜੀ। ਜਿਵੇਂ ਆਮ ਤੌਰ ਤੇ ਕੋਈ ਸਟੇਟ ਦੇ ਵਿੱਚ ਸ਼ੋਅ ਕਰਦੇ ਆ, ਮੋਸਟਲੀ ਸਟੇਟ ਤੋਂ ਕੁਝ ਆਉਂਦੇ ਆ ਬੰਦੇ ਕੰਪੀਟੀਸ਼ਨ ਦੇ ਵਿੱਚ। ਇਹ ਸ਼ੋਅ ਦੇ ਵਿੱਚ ਆਪਣੇ ਦੇ ਵਿੱਚ ਸਾਰੀ ਕੰਟਰੀ ਤੋਂ ਘੋੜੇ ਆਏ ਆ। ਕਸ਼ਮੀਰ ਤੋਂ ਵੀ ਆਏ ਆ, ਆਂਧਰਾ ਪ੍ਰਦੇਸ਼ ਤੋਂ ਵੀ ਆਏ ਆ, ਤਾਮਿਲਨਾਡੂ, ਕੇਰਲਾ, ਬੰਗਲੌਰ, ਝਾਰਖੰਡ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਹਰਿਆਣਾ, ਪੰਜਾਬ, ਸਾਰੀਆਂ ਸਟੇਟਾਂ ਚੋਂ ਘੋੜੇ ਆਏ ਆ।
ਕਿੰਨੇ ਕੁ ਦਿਨ ਦਾ ਸ਼ੋਅ ਹੈ, ਕਿੰਨੇ ਦਿਨ?
ਇਹ ਸ਼ੋਅ ਜੀ ਆਪਣਾ 5, 6 ਤੇ 7 ਦਸੰਬਰ 3 ਦਿਨ ਚੱਲੂਗਾ। ਅੱਜ ਜਿਹੜਾ ਤੁਸੀਂ ਪੈਰਾਮੀਟਰ ਪੁੱਛਿਆ, ਉਹਦੇ 'ਚ ਇਹ ਹੁੰਦਾ ਹੈ ਕਿ ਕਿੰਨੀਆਂ ਸਟੇਟਾਂ 'ਚੋਂ ਕਿੰਨੇ ਘੋੜੇ ਆਏ ਰਿੰਗ ਦੇ ਵਿੱਚ, ਕੰਪੀਟੀਸ਼ਨ 'ਚ ਕਿੰਨੇ ਘੋੜਿਆਂ ਨੇ ਭਾਗ ਲਿਆ। ਜਿਵੇਂ ਅੱਜ ਮਿਲਕ ਟੀਥ ਫਿਲੀ ਦਾ, ਮਤਲਬ ਦੋ ਅਦੰਤ ਵਛੇਰੀਆਂ ਦਾ ਅੱਜ ਸ਼ੋਅ ਆ ਜਿਹੜਾ ਹੁਣ ਚੱਲ ਰਿਹਾ। 100 ਪਲੱਸ ਜਿਹੜੀਆਂ ਵਛੇਰੀਆਂ ਆ ਗਈਆਂ।
ਇਹਦੇ ਚ ਓਨਲੀ ਮਾਰਵਾੜੀ ਘੋੜਿਆਂ ਦਾ ਕੰਪੀਟੀਸ਼ਨ ਆ ਜੀ। ਇਹ ਸਿਰਫ ਮਾਰਵਾੜੀ ਘੋੜੇ ਹੁੰਦੇ ਆ। ਆਮ ਤੌਰ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ 100 ਪਲੱਸ ਹੋ ਗਏ। ਲਾਸਟ ਈਅਰ ਵੀ 93 ਵਛੇਰੀਆਂ ਸੀ ਇਸ ਰਿੰਗ ਦੇ ਵਿੱਚ। ਜਿਹੜੇ ਇਹ ਰਿੰਗ ਚੱਲੂਗਾ, ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 100 ਪਲੱਸ ਹੋ ਗਏ। ਬਾਕੀ ਸਟੇਟਾਂ ਦੇ ਵਿੱਚ, ਬਾਕੀ ਕਿਤੇ ਜਿਹੜੇ ਸ਼ੋਅ ਹੁੰਦੇ ਆ, ਉੱਥੇ 15, 18, 20, 25, 30, ਮੈਕਸਿਮਮ 35, 40 ਹੱਦ, ਉਹ ਵੀ ਕਿਸੇ ਇੱਕ ਦੇ ਵਿੱਚ। ਨਹੀਂ ਤਾਂ ਇੰਨੇ ਜਾਨਵਰ 100 ਪਲੱਸ ਸ਼ੋਅ ਕਿਸੇ ਦੇ ਵਿੱਚ ਇੰਡੀਆ ਦੇ ਵਿੱਚ ਅੱਜ ਤੱਕ ਤਾਂ ਨਹੀਂ ਆਏ। ਜਿਹੜਾ ਫਸਟ ਪ੍ਰਾਈਜ਼ ਆ ਘੋੜੇ ਘੋੜੀ ਦਾ, ਉਹ ਟਰੈਕਟਰ ਆ ਜੀ। ਟਰੈਕਟਰ ਫਸਟ ਜਿਹੜਾ ਚੈਂਪੀਅਨ ਆਊਗਾ, ਘੋੜਾ ਜਾਂ ਘੋੜੀ, ਉਹਨਾਂ ਨੂੰ ਘੋੜੇ ਨੂੰ ਵੀ ਘੋੜੀ ਨੂੰ ਵੀ ਟਰੈਕਟਰ ਦਿੱਤਾ ਜਾਊਗਾ। ਤੇ ਐਵੇਂ ਹੀ ਜਿਹੜਾ ਸੈਕੰਡ ਪ੍ਰਾਈਜ਼ ਆ, ਉਹ ਬੁਲਟ ਮੋਟਰਸਾਈਕਲ ਆ। ਥਰਡ ਪ੍ਰਾਈਜ਼ ਆ ਜਿਹੜਾ ਸਪਲੈਂਡਰ ਮੋਟਰਸਾਈਕਲ ਆ। ਫੋਰਥ ਪ੍ਰਾਈਜ਼ ਆ ਜਿਹੜਾ ਹੀਰੋ ਡੀਲੈਕਸ ਮੋਟਰਸਾਈਕਲ ਆ। ਤੇ ਜਿਹੜਾ ਤੁਹਾਡਾ ਬਾਕੀ ਜਿਹੜੇ ਆ ਉਹ ਕੈਸ਼ ਪ੍ਰਾਈਜ਼ਸ ਆ 10 ਤੱਕ, ਫੋਰਥ ਟੂ 10th ਜਿਹੜੇ ਆ ਉਹ ਕੈਸ਼ ਪ੍ਰਾਈਜ਼ਸ ਜਿਹੜੇ ਆ। ਹਾਂਜੀ, ਮੇਲ ਫੀਮੇਲ ਦੇ ਦੋਨਾਂ ਕੈਟਾਗਰੀਆਂ ਦੇ ਮੁਕਾਬਲੇ ਹੁੰਦੇ ਆ। ਇਹਦੇ ਵਿੱਚ ਟੋਟਲ 6 ਰਿੰਗ ਹੁੰਦੇ ਆ ਜੀ। ਇੱਕ ਕੈਟਾਗਰੀ ਆ ਜਿਵੇਂ ਮਿਲਕ ਟੀਥ, ਜਿਵੇਂ ਅਦੰਤ ਵਛੇਰੀ ਆ ਜਾਂਦੀ, ਜਿਹਨੂੰ ਆਪਾਂ ਮਿਲਕ ਟੀਥ ਫਿਲੀ ਕਹਿ ਦਿੰਦੇ ਆ, ਉਹਦੇ ਵਿੱਚ ਇਹ ਰਿੰਗ ਹੁਣ ਚੱਲ ਰਿਹਾ। ਦੂਜਾ ਰਿੰਗ ਆਊਗਾ ਟੂ ਟੀਥ ਫਿਲੀ ਦਾ, ਸ਼ਾਮ ਨੂੰ ਜਿਹੜਾ ਦੁਪਹਿਰੋਂ ਬਾਅਦ ਆਊਗਾ। ਉਹ ਟੂ ਟੀਥ ਫਿਲੀ ਦੇ ਵਿੱਚ ਵੀ ਵਛੇਰੀਆਂ ਆਉਣਗੀਆਂ, ਜਿਹੜੀਆਂ ਘੋੜੀਆਂ ਬਣਨ ਤੋਂ ਪਹਿਲੀ ਸਟੇਜ ਆ। ਜਿਹੜੀਆਂ ਮਿਲਕ ਟੀਥ ਆ, ਉਹ ਬਚਪਨ ਆ ਜਾਂਦਾ ਆਲਮੋਸਟ 2.5 ਸਾਲ ਤੱਕ। ਮਿਲਕ ਟੀਥ ਵਛੇਰਿਆਂ ਦਾ ਸ਼ੋਅ ਕੱਲ ਸਵੇਰੇ ਹੋਊਗਾ ਤੇ ਟੂ ਟੀਥ ਵਛੇਰਿਆਂ ਦਾ ਕੱਲ ਦੁਪਹਿਰੋਂ ਬਾਅਦ ਸ਼ੋਅ ਹੋਊਗਾ 6 ਤਰੀਕ ਨੂੰ। ਵਛੇਰੇ ਵਛੇਰੀਆਂ 5 ਤਰੀਕ ਨੂੰ, ਦੋਨੇ ਕੈਟਾਗਰੀ, ਮਿਲਕ ਟੀਥ ਵੀ, ਟੂ ਟੀਥ ਵੀ। 6 ਤਰੀਕ ਨੂੰ ਵਛੇਰੇ, ਜਿਹਨੂੰ ਕੋਲਟ ਕਹਿ ਦਿੰਦੇ ਆ ਆਪਾਂ, ਮਿਲਕ ਟੀਥ ਵੀ ਤੇ ਟੂ ਟੀਥ ਵੀ। ਪਰਸੋਂ 7 ਤਰੀਕ ਨੂੰ ਘੋੜੀਆਂ ਸਵੇਰ ਵੇਲੇ, ਜਿਹੜੀਆਂ ਘੋੜੀਆਂ ਬੱਚਿਆਂ ਵਾਲੀਆਂ ਜਾਂ ਗੱਭਣ ਹੋਈਆਂ ਵੀਆਂ ਘੋੜੀਆਂ ਉਹ, ਤੇ ਜਿਹੜੀਆਂ ਘੋੜੇ ਆ ਸਟਾਲੀਅਨ, ਉਹ ਕੱਲ ਸ਼ਾਮ ਨੂੰ। ਇਨ ਬਿਟਵੀਨ ਕੱਲ ਦੁਪਹਿਰੇ ਵੀ ਤੇ ਪਰਸੋਂ ਦੁਪਹਿਰੇ ਵੀ, ਮਤਲਬ 6 ਤਰੀਕ ਦੁਪਹਿਰੇ ਡਿਸਪਲੇ ਹੋਊਗੀ। ਜਿਨ੍ਹਾਂ ਨੇ ਕੰਪੀਟੀਸ਼ਨ ਨਹੀਂ ਲੜਨਾ, ਸਿਰਫ ਆਪਣੇ ਘੋੜੇ ਡਿਸਪਲੇ ਕਰਨਾ ਚਾਹੁੰਦੇ, ਦਿਖਾਉਣੇ ਚਾਹੁੰਦੇ ਲੋਕਾਂ ਨੂੰ, ਕਿਉਂਕਿ ਸਾਰੀ ਕੰਟਰੀ ਤੋਂ ਬਰੀਡਰ ਆਏ ਹੋਣਗੇ ਤੇ ਲੋਕਾਂ ਨੇ ਘੋੜੇ ਦੇਖਣ ਵਾਸਤੇ ਆਉਣਾ। ਉਹਦੇ ਵਿੱਚ ਡਿਸਪਲੇ ਹੋਊਗੀ ਕੱਲ 6 ਤਰੀਕ ਨੂੰ ਵਛੇਰੀਆਂ ਦੀ, ਵਛੇਰਿਆਂ ਦੀ ਤੇ ਘੋੜੀਆਂ ਦੀ। ਤੇ ਪਰਸੋਂ ਜਿਹੜਾ ਕੱਲੇ ਘੋੜਿਆਂ ਦੀ ਡਿਸਪਲੇ ਹੋਊਗੀ 7 ਤਰੀਕ ਨੂੰ ਦੁਪਹਿਰ ਵੇਲੇ। ਰਹਿ ਗਈ ਗੱਲ ਜਿਹੜੀ ਇਨਾਮਾਂ ਦੀ, ਅਸੀਂ ਕਿਉਂ ਆਪਾਂ ਕਹਿੰਦੇ ਵੀ ਇਹ ਕੰਟਰੀ ਦਾ ਨੰਬਰ 1 ਸ਼ੋਅ ਆ? ਇਹ ਕੰਟਰੀ ਦਾ ਨੰਬਰ 1 ਸ਼ੋਅ ਇਸ ਕਰਕੇ ਆ ਕਿ ਇੰਨੇ ਇਨਾਮ ਸਿਰਫ ਇਸੇ ਸ਼ੋਅ 'ਚ ਹੀ ਦਿੱਤੇ ਜਾਂਦੇ ਆ। ਅਜੇ ਤੱਕਰ ਆਪਾਂ ਨੂੰ ਕਿਸੇ ਨੇ ਕੰਪੀਟ ਨਹੀਂ ਕੀਤਾ। ਸਹਿਯੋਗ ਸਾਰੇ ਬਰੀਡਰ ਕਰਦੇ ਆ ਜੀ। ਜਿੰਨੇ ਵੀ ਕੰਟਰੀ ਦੇ ਵਿੱਚ ਬਰੀਡਰ ਆ, ਸਾਰੇ ਸਹਿਯੋਗ ਕਰਦੇ ਆ। ਕੋਈ ਕਿਸੇ ਰਿੰਗ ਨੂੰ ਸਪਾਂਸਰ ਕਰ ਦਿੰਦਾ, ਕੋਈ ਕਿਸੇ ਰਿੰਗ ਨੂੰ ਸਪਾਂਸਰ ਕਰ ਦਿੰਦਾ। ਇਹ ਸਾਰਿਆਂ ਦਾ ਸਾਂਝਾ ਸ਼ੋਅ ਆ। ਸਾਡੀ ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਆ, ਉਹਦੇ ਬਹੁਤ ਮੈਂਬਰ ਨੇ ਸਾਡੇ, ਉਹ ਸਾਰੇ ਰਲ ਮਿਲ ਕੇ ਅਸੀਂ ਸ਼ੋਅ ਕਰਾਉਂਦੇ ਆ।
ਤੇ ਬੇਸ਼ੱਕ ਕੋਈ ਮੈਂਬਰ ਨਹੀਂ ਵੀ ਹੈਗਾ ਸੁਸਾਇਟੀ ਦਾ, ਤਾਂ ਵੀ ਉਹ ਰਿੰਗ ਸਪਾਂਸਰ ਕਰਦੇ ਆ। ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਮੇਲਾ ਹੁੰਦਾ, ਇਹ ਜਿਹੜਾ ਕੰਪੀਟੀਸ਼ਨ ਹੁੰਦਾ, ਇਹ ਇਸ ਕਰਕੇ ਪਹਿਲੇ ਨੰਬਰ ਦਾ ਹਾਰਸ ਸ਼ੋਅ ਆ। ਲਾਸਟ ਈਅਰ 550 ਘੋੜਾ ਆਇਆ, 553 ਘੋੜੇ ਜਿਹੜੇ ਆ ਉਹ ਵਛੇਰੇ ਵਛੇਰੀਆਂ ਤੇ ਘੋੜੇ ਘੋੜੀਆਂ ਇਹ ਸ਼ੋਅ 'ਚ ਆਏ। ਇਸ ਵਾਰ ਵੀ ਉਮੀਦ ਕਰਦੇ ਆ, ਹੋ ਸਕਦਾ ਵੀ ਇਦੋਂ ਵੀ ਵੱਧ ਆ ਜਾਣ, ਪਰ ਉਮੀਦ ਕਰਦੇ ਆ ਵੀ ਆਉਣਗੇ। ਤੇ ਦੂਜੀ ਗੱਲ, ਇਨਾਮ ਵੀ ਸਭ ਤੋਂ ਆਪਣੇ ਵੱਧ ਆ। ਤੀਜੀ ਗੱਲ, ਸਾਰੀ ਕੰਟਰੀ ਦੇ ਵਿੱਚੋਂ ਲੋਕ ਆ ਰਹੇ ਆ। ਤੁਸੀਂ ਦੇਖੋ, ਇੰਡੀਗੋ ਜਿਹੜੀ ਆ ਏਅਰਲਾਈਨ, ਉਹਦੀ ਅੱਜ ਸਟ੍ਰਾਈਕ ਆ। ਬਹੁਤ ਬੰਦੇ ਵਿਚਾਰੇ ਪੂਨੇ ਵਾਲੇ, ਅਹਿਮਦਾਬਾਦ ਵਾਲੇ ਉੱਥੇ ਫਸ ਗਏ। ਉਹਦੇ ਬਾਵਜੂਦ ਵੀ ਉਹ ਤਰਲੋ ਮੱਛੀ ਹੋਏ ਵੇ ਆ ਵੀ ਕਿਸੇ ਤਰੀਕੇ ਚਾਹੇ ਬਾਈ ਰੋਡ ਆਈਏ, ਚਾਹੇ ਕਿਸੇ ਹੋਰ ਏਅਰਲਾਈਨ ਤੇ ਆ ਕੇ ਵਾਇਆ ਦਿੱਲੀ ਆਈਏ, ਵੀ ਕਿਵੇਂ ਨਾ ਕਿਵੇਂ ਅਸੀਂ ਪਹੁੰਚੀਏ। ਬਹੁਤ ਬੰਦੇ ਜਿਹੜੇ ਅੱਜ ਇਹਨਾਂ ਦੀ ਅਰਲੀ ਮਾਰਨਿੰਗ ਫਲਾਈਟ ਸੀ, ਉਹ ਇੰਡੀਗੋ ਦੀ ਸਟ੍ਰਾਈਕ ਹੋਣ ਕਰਕੇ ਉਹ ਥੋੜਾ ਜਿਹਾ ਪਹੁੰਚ ਨਹੀਂ ਸਕੇ, ਉਹ ਵੀ ਪਹੁੰਚ ਜਾਣਗੇ। ਮਤਲਬ ਇੰਨਾ ਉਤਸ਼ਾਹ ਲੋਕਾਂ ਦੇ ਵਿੱਚ। ਬਾਈ ਜੀ, ਬਰੀਡਰ ਬਹੁਤ ਸਿਆਣੇ ਆ, ਬਹੁਤ ਮਹਿੰਗੇ ਘੋੜੇ ਲੋਕਾਂ ਨੇ ਖਰੀਦੇ ਆ, ਘਰਾਂ ਦੇ ਵਿੱਚ ਵੀ ਜਿਹੜੇ ਪੈਦਾ ਕੀਤੇ, ਜ਼ਿੰਦਗੀਆਂ ਲੱਗ ਗਈਆਂ, ਦੋ ਦੋ ਤਿੰਨ ਤਿੰਨ ਜਨਰੇਸ਼ਨਾਂ ਲੱਗ ਕੇ ਜਿਹੜੇ ਅਪਗ੍ਰੇਡ ਮਾਡਲ ਆਏ ਆ, ਉਹ ਇੱਥੇ ਆਏ ਆ। ਜਿਵੇਂ ਆਪਾਂ ਮਿਸਟਰ ਇੰਡੀਆ, ਮਿਸ ਇੰਡੀਆ ਚੁਣਦੇ ਆ, ਮਿਸ ਵਰਲਡ ਚੁਣਦੇ ਆ, ਉਵੇਂ ਚੋਣ ਹੋਣੀ ਇੱਥੇ ਯਾਰੋ। ਉਹ ਚੋਣ ਲੜਨ ਵਾਸਤੇ, ਉਹ ਕੰਪੀਟੀਸ਼ਨ ਲੜਨ ਵਾਸਤੇ ਸਾਰੀ ਕੰਟਰੀ ਦੇ ਵਿੱਚੋਂ ਘੋੜੇ ਘੋੜੀਆਂ ਆਉਣੇ ਆ। ਉਹਨਾਂ ਚੋਂ ਕੋਈ ਇੱਕ ਫਸਟ ਨਿਕਲਣਾ, ਕੋਈ 10 ਨੰਬਰ ਤੱਕ ਆਉਣੇ ਆ। ਤੁਸੀਂ ਇਹ ਹਿਸਾਬ ਲਾਓ, ਪਹਿਲੀ ਤਾਂ ਗੱਲ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਪੈਦਾ ਹੁੰਦੇ ਆ, ਉਹਨਾਂ ਚੋਂ ਇੱਥੇ 100 ਵਛੇਰੀਆਂ ਆਈਆਂ, 100 ਤੇ 100 ਵਛੇਰੇ ਆ ਜਾਣਗੇ, 200 ਆਏ ਹਜ਼ਾਰਾਂ ਦੇ ਵਿੱਚੋਂ, ਉਹ ਚੰਗੇ ਆ ਤਾਂ ਹੀ ਆਏ। ਉਦੋਂ ਬਾਅਦ ਉਹਨਾਂ ਚੋਂ ਚੁਣ ਕੇ 10 ਨਿਕਲਨੇ ਆ, ਉਹ ਚੰਗੇ ਆ ਤਾਂ ਹੀ ਆ। ਉਹ ਬਰੀਡਰਸ ਨੂੰ ਬਹੁਤ ਸਮਝ ਆ ਜੀ, ਬਹੁਤ ਮਿਹਨਤ ਹੋ ਰਹੀ ਆ। ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਵੀ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ ਮਾਰਵਾੜੀ ਘੋੜਿਆਂ ਦਾ ਟ੍ਰੈਂਡ ਚੱਲ ਰਿਹਾ। ਨੌਜਵਾਨ ਜਿਹੜੇ ਆ, ਚੰਗੇ ਘਰਾਂ ਦੇ ਮੁੰਡੇ, ਚਾਹੇ ਉਹ ਬਿਜ਼ਨਸਮੈਨ ਆ, ਚਾਹੇ ਬਿਊਰੋਕਰੇਟ ਆ, NRI ਆ, ਰਾਜਨੇਤਾ ਆ, ਸਭ ਮਤਲਬ ਇੰਟਰਸਟ ਲੋਕਾਂ ਨੂੰ, ਚਾਹੇ ਚੰਗੇ ਜ਼ਿਮੀਂਦਾਰ ਆ, ਚਾਹੇ ਕੋਈ ਵਿਚਾਰਾ ਮਾਤੜ ਸਾਥੀ ਵੀ ਆ, ਉਹਦੇ ਵੀ ਮਨ 'ਚ ਇੱਛਾ ਵੀ ਯਾਰ ਮੇਰੇ ਘਰੇ ਘੋੜਾ ਹੋਣਾ ਚਾਹੀਦਾ। ਬਹੁਤ ਉਤਸ਼ਾਹ, ਬਹੁਤ ਨੌਜਵਾਨ ਜੁੜ ਰਹੇ ਆ। ਕਿਉਂ ਜੁੜ ਰਹੇ ਆ? ਇੱਕ ਤਾਂ ਉਹਨਾਂ ਦਾ ਬਾਈ ਜੀ ਸ਼ੌਂਕ ਆ, ਨੰਬਰ 1। ਨੰਬਰ 2, ਜਿਨ੍ਹਾਂ ਨੇ ਦੋ ਤਿੰਨ ਘੋੜੀਆਂ ਚੰਗੀਆਂ ਲੈ ਲਈਆਂ, ਇੱਕ ਸਧਾਰਨ ਜ਼ਿਮੀਂਦਾਰ ਆ, ਉਹਦੇ ਘਰੇ ਰੈਗੂਲਰ ਇਨਕਮ ਤਾਂ ਜਿਹੜੀ, ਚਾਹੇ ਉਹ ਫਸਲ ਦੀ ਆ, ਚਾਹੇ ਦੁੱਧ ਦੀ ਆ, ਚਾਹੇ ਕੋਈ ਹੋਰ ਮਤਲਬ ਐਡੀਸ਼ਨਲ ਕਿੱਤੇ ਦੀ ਇਨਕਮ ਆ, ਉਹ ਇਨਕਮ ਤਾਂ ਰੈਗੂਲਰ ਯੂਜ਼ ਹੋ ਜਾਂਦੀ ਆ। ਜਿਹੜੇ ਕੋਈ ਘੋੜੀਆਂ ਰੱਖੀਆਂ ਕਿਸੇ ਦੀਆਂ ਦੋ ਤਿੰਨ, ਕੋਈ ਇੱਕ ਬੱਚਾ ਵੀ 2-3 ਸਾਲਾਂ 'ਚ ਇੱਕ ਬੱਚਾ ਵੀ ਉਹਨਾਂ ਦਾ ਉਸ ਲੈਵਲ ਦਾ ਆ ਗਿਆ ਜਿਹੜਾ ਕੰਪੀਟੀਸ਼ਨ ਲੜ ਕੇ ਜਿੱਤ ਗਿਆ, ਬਹੁਤ ਮਹਿੰਗਾ ਵਿਕਦਾ। ਜਦੋਂ ਮਹਿੰਗਾ ਵਿਕਦਾ, ਉਹ ਕਿਸਾਨ ਨੂੰ ਇੱਕ ਵੱਡਾ ਹੁਲਾਰਾ ਮਿਲ ਜਾਂਦਾ। ਕਿਸੇ ਦਾ ਘਰ ਪਾਉਣ ਵਾਲਾ, ਕਿਸੇ ਦਾ ਬੱਚਾ ਵਿਦੇਸ਼ ਪੜ੍ਹਨਾ ਜਾਂ ਇੱਥੇ ਪੜ੍ਹਨਾ, ਹਾਇਰ ਐਜੂਕੇਸ਼ਨ ਆ, ਕਿਸੇ ਦੇ ਵਿਆਹ ਕਰਨ ਵਾਲਾ, ਉਹਦਾ ਵੱਡਾ ਕਾਰਜ ਸੌਰ ਜਾਂਦਾ, ਨੰਬਰ 1। ਨੰਬਰ 2, ਜਿਹੜੇ ਬੱਚਿਆਂ ਨੂੰ ਇਹ ਸ਼ੌਂਕ ਲੱਗ ਗਿਆ, ਉਹ ਪੁੱਠੀਆਂ ਬਹਿਬਤਾਂ ਤੋਂ ਬਚ ਜਾਂਦੇ ਆ। ਉਹ ਕੋਈ ਪੁੱਠੀ ਬਹਿਬਤ ਦੇ ਵਿੱਚ ਪੈਂਦਾ ਨਹੀਂ ਮੁੜ ਕੇ ਬੰਦਾ। ਅੱਜ ਕੱਲ੍ਹ ਨੌਜਵਾਨਾਂ ਨੂੰ ਬਹੁਤ ਪੁੱਠੀਆਂ ਬਹਿਬਤਾਂ ਪੈ ਰਹੀਆਂ, ਕੋਈ ਨਸ਼ਿਆਂ ਤੇ ਲੱਗ ਰਿਹਾ, ਕੋਈ ਗੈਂਗਸਟਰਵਾਦ ਦੇ ਵਿੱਚ ਪੈ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ। ਜਦੋਂ ਬੰਦੇ ਦਾ ਮਨ ਵਿਹਲਾ, ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ। ਜਦੋਂ ਕੋਈ ਘਰੇ ਘੋੜਾ ਘੋੜੀ ਵਛੇਰਾ ਵਛੇਰੀ ਆ ਗਿਆ ਨਾ, ਉਹ ਚੱਤੋ ਪਹਿਰ ਉਸੇ ਤੇ ਹੀ ਲੱਗਾ ਰਹਿੰਦਾ। ਉਹ ਆਪਦੇ ਘੋੜੇ ਘੋੜੀ ਨੂੰ ਹੀ ਸ਼ਿੰਗਾਰਦਾ ਰਹਿੰਦਾ, ਉਹ ਪੁੱਠੀਆਂ ਵਹਿਬਤਾਂ ਤੋਂ ਬਚ ਜਾਂਦਾ। ਚੰਗੇ ਲੋਕਾਂ ਨੇ ਘੋੜੇ ਰੱਖੇ ਆ, ਉਹਦੀ ਸੰਗਤੀ ਵੀ ਚੰਗੀ ਹੋ ਜਾਂਦੀ ਹੈ, ਉਹਦੀ ਸੁਸਾਇਟੀ ਚੰਗੀ, ਚੰਗੇ ਲੋਕਾਂ ਨੂੰ ਮਿਲਦਾ, ਉਹਦੀ ਵਿਚਾਰਧਾਰਾ ਚੰਗੀ ਬਣ ਜਾਂਦੀ ਹੈ। ਇਹ ਦੂਜਾ ਫਾਇਦਾ। ਤੀਜੀ ਗੱਲ ਵੀ ਜਿਹੜਾ ਇੱਕ ਬੰਦੇ ਦਾ ਅੱਜ ਘੋੜਾ ਜਿੱਤ ਗਿਆ, ਫਰਜ਼ ਕਰ ਲਓ ਕੰਪੀਟੀਸ਼ਨ, ਉਹਨੇ ਚੰਗਾ ਬੱਚਾ ਤਿਆਰ ਕਰ ਲਿਆ, ਘੋੜਾ ਘੋੜੀ ਉਹਦਾ ਜਿੱਤ ਗਿਆ, ਉਹ ਸਾਰੀ ਕੰਟਰੀ 'ਚ ਮਸ਼ਹੂਰ ਹੋ ਜਾਂਦਾ। ਸਾਰੀ ਕੰਟਰੀ ਆ ਸੋਸ਼ਲ ਮੀਡੀਆ ਰਾਹੀਂ ਘਰ ਘਰ ਪਤਾ ਲੱਗ ਜਾਂਦਾ, ਉਹ ਫਲਾਣੇ ਬੰਦੇ ਦੇ ਬੱਚਾ ਪੈਦਾ ਹੋਇਆ ਵੀ ਵਛੇਰਾ ਵਛੇਰੀ, ਉਹਦੇ ਘਰੇ ਯਾਰ ਬਹੁਤ ਚੰਗਾ ਘੋੜਾ ਪੈਦਾ ਹੋਇਆ। ਉਹ ਸਾਰੀ ਕੰਟਰੀ ਦੇ ਜਿਹੜੇ ਚੰਗੇ ਹਾਰਸ ਬਰੀਡਰ ਆ, ਜਿਹੜੇ ਪ੍ਰੇਮੀ ਆ ਘੋੜਿਆਂ ਦੇ, ਉਹ ਉਹਦੀ ਨਿਗਾਹ ਉਹਨਾਂ ਦੇ ਉੱਤੇ ਆ ਜਾਂਦੀ। ਇਹ ਇਦੋਂ ਵਧੀਆ ਕੋਈ ਨਾ ਸ਼ੌਂਕ ਹੋ ਸਕਦਾ, ਨਾ ਕੋਈ ਬਿਜ਼ਨਸ। ਤੁਸੀਂ ਦੇਖੋ, ਸ਼ੌਂਕ ਦਾ ਸ਼ੌਂਕ ਆ, ਬਿਜ਼ਨਸ ਦਾ ਬਿਜ਼ਨਸ ਆ, ਤੇ ਬੱਚੇ ਅਲੱਗ ਸਾਂਭੇ ਜਾਂਦੇ ਆ। ਹਾਂ, ਜਿਹੜਾ ਤੁਸੀਂ ਸਵਾਲ ਦਾ ਤੁਹਾਡਾ ਦੂਜਾ ਪਾਰਟ ਆ ਵੀ ਲੋਕਾਂ ਨਾਲ ਠੱਗੀ ਵੱਜਦੀ ਆ, ਵੀ ਜਿਹੜੇ ਨਵੇਂ ਬੰਦੇ ਆਉਂਦੇ ਆ, ਹਰੇਕ ਧੰਦੇ 'ਚ ਹੀ ਐਵੇਂ ਆ, ਜਿਹੜਾ ਮਰਜ਼ੀ ਧੰਦਾ ਲੈ ਲਓ, ਜਦੋਂ ਕੋਈ ਬੰਦਾ ਐਕਸਰਸਾਈਜ਼ ਕੀਤੇ ਤੋਂ ਬਿਨਾ, ਮਤਲਬ ਜਾ ਕੇ ਫਿਜ਼ੀਕਲੀ ਕੋਈ ਨਹੀਂ ਗਿਆ, ਕਿਸੇ ਠੱਗਾਂ ਦੇ ਡਿੱਕੇ ਚੜ੍ਹ ਗਿਆ। ਇੱਥੇ ਵੀ ਇਹ ਹੁੰਦਾ, ਕਈਆਂ ਲੋਕਾਂ ਦੇ ਗੈਂਗ ਬਣਾਏ ਹੋਏ ਆ, 20-20 ਬੰਦੇ, 15-15 ਬੰਦੇ ਜੁੜੇ ਹੋਏ ਆ। ਉਹ ਜੁੜ ਕੇ ਬੰਦੇ ਨੂੰ ਐਂ ਘੇਰਦੇ ਆ, ਜਿਹੜਾ ਨਵਾਂ ਬੰਦਾ ਆਉਂਦਾ ਕੋਈ ਘੋੜਿਆਂ ਦੇ ਵਿੱਚ, ਉਹਨੂੰ ਐਂ ਪਲਾਨ ਕਰਦੇ ਆ ਵੀ ਵਲ ਕੇ ਲਿਆ ਕੇ ਲਿਜਾ ਕੇ ਉਹਨੂੰ ਸਮਝ ਲਓ ਵੀ ਖੁੱਡੇ ਤਾੜ ਲੈਂਦੇ ਆ ਤੇ ਜਮਾਂ ਖੰਭ ਖੁੰਭ ਉਹਦੇ ਖੋਹ ਕੇ ਫਿਰ ਖੁੱਡੇ ਚੋਂ ਬਾਹਰ ਕੱਢਦੇ ਆ। ਮੈਂ ਸਿਰਫ ਇੰਨੀ ਤੁਹਾਡੇ ਰਾਹੀਂ ਭਰਾਵਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਸ਼ੌਕੀਨ ਆ ਇਹਨਾਂ ਦੇ ਘੋੜਿਆਂ ਦੇ, ਵੀ ਉਹ ਮਾੜਾ ਮੋਟਾ ਫਿਰ ਤੁਰ ਕੇ ਵਧੀਆ ਥਾਵਾਂ ਤੇ, ਜਦੋਂ ਕੋਈ ਆਪਾਂ ਇੰਨੇ ਪੈਸੇ ਲਾਉਣੇ ਆ, ਚਾਰ ਟਾਈਮ ਵੀ ਲਾਉਣਾ, ਫਿਰ ਤੁਰ ਕੇ ਘੋੜਾ ਲਾ, ਆਪੇ ਅਕਲ ਆ ਜਾਂਦੀ। ਮਹੀਨਾ 2 ਮਹੀਨੇ ਬੰਦਾ ਫਿਰਦਾ ਤੁਰਦਾ, ਉਹ ਐ ਨਹੀਂ ਵੀ ਇੱਕੇ ਵਿੱਚ ਫਸ ਜਾਓ। ਜਿਹੜੇ ਪੰਜਾਬ ਦੇ ਵਿੱਚ ਅੱਜ ਬਹੁਤ ਬਰੀਡ ਹੋ ਰਹੇ ਘੋੜੇ, ਬਹੁਤ ਹੋ ਰਹੇ ਬਰੀਡ, ਜਿਹੜੇ ਬਰੀਡ ਹੋ ਰਹੇ ਜਿੰਨਾ ਘਰਾਂ 'ਚ ਘੋੜੇ, ਉੱਥੇ ਜਾਓ, ਉੱਥੋਂ ਲੱਭੋ ਵਛੇਰੀਆਂ ਵਛੇਰੇ, ਘੋੜੇ ਘੋੜੀਆਂ, ਉਹ ਲੱਭ ਕੇ ਜਾ ਕੇ ਤੁਸੀਂ ਆਪਦਾ ਵਧੀਆ ਤਰੀਕੇ ਦੇ ਨਾਲ ਕੋਈ ਚੰਗੇ ਬੱਚੇ ਲੈ ਲਓ, ਘੋੜੀਆਂ ਲੈ ਲਓ ਚੰਗੀਆਂ। ਬਾਦਲ ਸਾਹਿਬ, ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹਮੇਸ਼ਾ ਚੜ੍ਹਦੀ ਕਲਾ ਰਵੇ ਉਹਦੀ ਜੱਟ ਦੀ। ਬਾਈ ਇਕੱਲੇ ਘੋੜੇ ਨਹੀਂ, ਕਬੱਡੀ, ਹਰੇਕ ਤਰ੍ਹਾਂ ਦੇ ਟੂਰਨਾਮੈਂਟ, ਹਰੇਕ ਤਰ੍ਹਾਂ ਦੇ ਐਨੀਮਲ, ਪੰਛੀ, ਇੰਨੇ ਮੇਲੇ ਕਰਾਏ, ਇੰਨੇ ਕੰਪੀਟੀਸ਼ਨ ਕਰਾਏ, ਕਿਉਂਕਿ ਜਿਹੜੇ ਪਿੰਡਾਂ ਵਾਲੇ ਲੋਕ ਆ ਆਪਣੇ, ਉਹਨਾਂ ਦੇ ਸ਼ੌਂਕ ਆ, ਉਹਨਾਂ ਦਾ ਇਹ ਜਿਹੜਾ ਨਾ ਇੱਕ ਸਮਝ ਲਓ ਦਿਲੋਂ ਜਿਹੜੀ ਚੀਜ਼ ਰੱਖੀ ਆ, ਮੱਝ ਆ, ਗਾਂ ਆ, ਘੋੜਾ, ਘੋੜੀ, ਕੁੱਤਾ, ਕਬੂਤਰ, ਮੁਰਗੀ, ਸਾਰੇ ਕੰਪੀਟੀਸ਼ਨ ਉਹਨਾਂ ਨੇ ਕਰਾਏ। ਪਰ ਘੋੜਿਆਂ ਦੇ ਵਿੱਚ ਉਹਨਾਂ ਦਾ ਸਪੈਸ਼ਲ thanks ਆ। ਅੱਜ ਇਕੱਲੇ ਪੰਜਾਬ ਦੇ ਨਹੀਂ, ਸਾਰੀ ਕੰਟਰੀ ਦੇ ਘੋੜਿਆਂ ਵਾਲੇ ਉਹਨਾਂ ਦੇ ਥੈਂਕਫੁੱਲ ਆ। ਤੁਸੀਂ ਇਹ ਦੇਖੋ, ਇੱਕ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਆ ਜਿਹਨੂੰ ਸ਼ੌਂਕ ਆ ਦਿਲੋਂ ਘੋੜਿਆਂ ਦਾ, ਜਿਹਨੇ ਇਹ ਅਨਾਉਂਸ ਕੀਤਾ ਵੀ ਜੇ ਮੇਰੀ ਸਰਕਾਰ ਆ ਗਈ, ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ, ਤਾਂ ਘੋੜਿਆਂ ਦੇ ਕੰਪੀਟੀਸ਼ਨ ਵਾਸਤੇ ਉਹਨਾਂ ਦੀਆਂ ਘੋੜਿਆਂ ਦੀਆਂ ਰੇਸਾਂ ਵਾਸਤੇ, ਮਾਰਵਾੜੀ ਘੋੜਿਆਂ ਦੀਆਂ, ਦੇਸੀ ਘੋੜਿਆਂ ਦੀਆਂ ਰੇਸਾਂ ਵਾਸਤੇ ਇੱਕ ਅਲੱਗ ਤੋਂ ਜਿਹੜਾ ਉਹ ਰੇਸ ਕੋਰਸ ਬਣਾਇਆ ਜਾਊਗਾ ਤੇ ਜਿੱਤਣ ਵਾਲੇ ਘੋੜਿਆਂ ਨੂੰ ਕਰੋੜ ਕਰੋੜ ਰੁਪਏ ਦਾ ਇਨਾਮ ਦਿੱਤਾ ਜਾਊਗਾ। ਅੱਜ ਵੀ ਅਨਾਉਂਸ ਕਰਨਗੇ, ਉਹ ਹਮੇਸ਼ਾ ਕਰਦੇ ਆ। ਤੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਉਹਨਾਂ ਨੇ ਪਾਇਆ ਸੀ, ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਉਹਨਾਂ ਨੇ ਪਾਇਆ ਸੀ ਵੀ ਜਦੋਂ ਸਰਕਾਰ ਬਣੀ, ਘੋੜਿਆਂ ਦਾ ਰੇਸ ਕੋਰਸ ਜਿਹੜਾ ਦੇਸੀ ਘੋੜਿਆਂ ਦਾ ਬਣਾਵਾਂਗੇ, ਕਿਉਂਕਿ ਥੋਰੋ ਘੋੜੇ ਰੇਸਾਂ 'ਚ ਭੱਜਦੇ ਆ। ਥੋਰੋ ਘੋੜਿਆਂ ਦਾ ਕੰਪੀਟੀਸ਼ਨ ਥੋਰੋ ਨਾਲ ਹੁੰਦਾ। ਜਿਹੜੇ ਦੇਸੀ ਘੋੜੇ, ਆਪਣੇ ਇੰਡੀਅਨ ਘੋੜੇ ਆ ਜਿਹੜੇ, ਉਹਨਾਂ ਦਾ ਰੇਸ ਕੋਰਸ ਇੱਕ ਅਲੱਗ ਤੋਂ ਬਣੂਗਾ। ਉਹਦੇ ਨਾਲ ਕੀ ਆ ਵੀ ਜਿਵੇਂ ਫਰਜ਼ ਕਰੋ ਕੋਈ ਹਜ਼ਾਰਾਂ ਬੱਚੇ ਪੈਦਾ ਹੁੰਦੇ ਆ ਹਰ ਸਾਲ, ਹਜ਼ਾਰਾਂ ਬੱਚਿਆਂ ਦੇ ਵਿੱਚੋਂ ਸਾਰੇ ਕੰਪੀਟੀਸ਼ਨ ਨਹੀਂ ਜਿੱਤਦੇ। 100 ਵਛੇਰਾ ਵਛੇਰੀ ਜਿੱਤ ਜਾਣਗੇ ਕੰਪੀਟੀਸ਼ਨ, ਘੋੜੇ ਘੋੜੀ, ਬਾਕੀ ਕਿੱਥੇ ਜਾਣ? ਜਦੋਂ ਰੇਸਾਂ ਪ੍ਰਮੋਟ ਹੋ ਜਾਣਗੀਆਂ, ਰੇਸਾਂ ਦੇ ਕੰਪੀਟੀਸ਼ਨ ਹੋਣਗੇ, ਟੈਂਟ ਪੈਕਿੰਗ ਵਾਲਾ ਹੋ ਜਾਊਗਾ, ਜਿਹੜਾ ਤੁਹਾਡਾ ਸ਼ੋਅ ਜੰਪਿੰਗ ਹੋ ਜਾਊਗਾ, ਇਹ ਮੁਕਾਬਲੇ ਜੋ ਸਪੋਰਟਸ ਚੱਲੂਗਾ, ਸਪੋਰਟਸ ਦੇ ਨਾਲ ਮਾਰਵਾੜੀ ਘੋੜਿਆਂ ਦਾ ਜਿਹੜਾ ਰੁਝਾਨ ਆ ਵਧੂਗਾ, ਉਹਦੀਆਂ ਕੀਮਤਾਂ ਵੀ ਵਧਣਗੀਆਂ, ਉਹਦੀ ਡਿਮਾਂਡ ਵੀ ਵਧੂਗੀ। ਹੁਣ ਤਾਂ ਇਕੱਲੇ ਸ਼ੋਅ ਵਾਸਤੇ ਬੱਚੇ ਪਾਲਦੇ ਆ, ਫਿਰ ਸਪੋਰਟਸ ਵਾਸਤੇ ਵੀ ਜਿਹੜੇ ਆ ਉਹ ਘੋੜੇ ਘੋੜੀਆਂ, ਵਛੇਰੇ ਵਛੇਰੀਆਂ ਜਿਹੜੇ ਉਹ ਪਾਲੇ ਜਾਣ।